ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਣੇ ਚੈਨਲ ਤੇ ਇੱਕ ਬਹੁਤ ਹੀ ਮਿਹਨਤੀ ਮਾਤਾ ਦੀ ਵੀਡੀਓ ਆਪਾਂ ਲੈ ਕੇ ਆਏ ਆ, ਜਿਹੜੇ ਕਿ ਅੱਜ ਦੇ ਜ਼ਮਾਨੇ ਦੇ ਵਿੱਚ ਵੀ ਹੱਥੀਂ ਜਿਹੜਾ ਕੰਮ ਕਰਦੇ ਨੇ। ਤੁਸੀਂ ਸਾਹਮਣੇ ਵੀਡੀਓ ਦੇ ਵਿੱਚ ਦੇਖ ਰਹੇ ਹੋ, ਮਾਤਾ ਜੀ ਹੋਰੀ ਜਿਹੜਾ ਇੱਕ ਗਦੈਲੇ ਬੁਣ ਰਹੇ ਨੇ ਤੇ ਇਸ ਜਿਹੜਾ ਚੀਜ਼ ਬਾਰੇ ਬਹੁਤ ਘੱਟ ਲੋਕਾਂ ਨੂੰ ਪਤਾ ਹੋਊਗਾ, ਅੱਜ ਦੀ ਨੌਜਵਾਨ ਪੀੜ੍ਹੀ ਨੂੰ ਬਹੁਤ ਘੱਟ ਪਤਾ ਹੋਊਗਾ, ਜਿਨ੍ਹਾਂ ਨੇ ਇਹ ਜਿਹੜਾ ਜੰਤਰ ਨਹੀਂ ਦੇਖਿਆ ਹਨਾ, ਜਿਹਦੇ ਤੇ ਇਹ ਬੁਣਾਈ ਹੋ ਰਹੀ ਆ। ਤੇ ਆਜੋ ਗੱਲਬਾਤ ਕਰਦੇ ਆ ਮਾਤਾ ਜੀ ਨਾਲ, ਲੈਂਦੇ ਆ ਸਾਰੀ ਜਾਣਕਾਰੀ। ਮਾਤਾ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਆਪਣਾ ਨਾਮ ਤੇ ਪਿੰਡ ਦੱਸ ਦਿਓ ਜੀ।
ਮੇਰਾ ਨਾਮ ਗੁਰਚਰਨ ਕੌਰ ਨਾ, ਪਿੰਡ ਅਬਲੂ ਕੋਟਲੀ ਹੈ ਜੀ।
ਠੀਕ ਹੈ ਜੀ। ਮਾਤਾ ਜੀ, ਇਹ ਜਿਹੜਾ ਕੰਮ ਹੈਗਾ ਖੱਡੀ ਦਾ ਜੀ, ਇਹ ਕਿੰਨੇ ਸਮੇਂ ਤੋਂ ਤੁਸੀਂ ਕਰ ਰਹੇ ਹੋ ਜੀ?
ਹਾਂਜੀ ਜੀ, ਮੈਂ 15 ਸਾਲ ਤੋਂ ਪੇਕੇ ਪਿੰਡ ਵਿੱਚ ਬੁੱਟਰ 'ਚ।
ਕਿਹੜੇ ਬੁੱਟਰ ਆਈ ਪੇਕੇ ਆਪਣੇ?
ਬੁੱਟਰ ਮੋਗਾ ਬੱਧਨੀ ਦੇ ਵਿਚਾਲੇ ਸੰਨ 'ਚ।
ਅੱਛਾ ਅੱਛਾ, ਬੁੱਟਰ ਕਲਾਂ ਜਿਹੜਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਉਦੋਂ ਫਿਰ ਇਹ ਕੰਮ ਤੁਸੀਂ ਕਿਹਤੋਂ ਸਿੱਖਿਆ ਸੀਗਾ ਜੀ?
ਮੇਰੀਆਂ ਵੱਡੀਆਂ ਦੋਵੇਂ ਭੈਣਾਂ ਬੁਣਦੀਆਂ ਸੀ ਜੀ।
ਹਾਂਜੀ।
ਉਹ ਗਾਂਹ ਕਿਸੇ ਤੋਂ ਹੋਰ ਸਿੱਖ ਕੇ ਆਈਆਂ ਸੀ। ਫਿਰ ਸਾਡੇ ਘਰੇ ਖੱਡੀ ਸੀਗੀ, ਉਹਨਾਂ ਦੇ ਮਗਰ ਮਗਰ ਅਸੀਂ ਗਾਂਹ ਦੀ ਗਾਂਹ ਉਵੇਂ ਉਵੇਂ ਕੰਮ ਚਲਾਉਣ ਲੱਗ ਪਏ ਜੀ।
ਅੱਛਾ, ਠੀਕ ਹੈ ਜੀ। ਉਦੋਂ ਫਿਰ ਆਪਦਾ ਦਾਜ ਹੀ ਬਣਾਇਆ ਸੀ ਜਾਂ ਉਦੋਂ?
ਹਾਂਜੀ, ਦਾਜ ਵੀ ਬਣਾਇਆ ਜੀ ਤੇ ਕਿਸੇ ਦਾ ਕੰਮ ਵੀ ਬਹੁਤ ਕਰਿਆ ਜੀ।
ਉਦੋਂ ਦਾਜ ਹੀ ਬਣ। ਠੀਕ ਹੈ ਜੀ। ਜੇ ਅੱਜ ਆਪਾਂ ਅੱਜ ਤੋਂ 15 ਸਾਲ ਪਹਿਲਾਂ ਦੀ ਗੱਲ ਕਰੀਏ, ਉਦੋਂ ਮੈਂ ਕਹਿੰਦਾ ਵੀ ਹਰ ਘਰ ਦੇ ਵਿੱਚ ਖੱਡੀ ਹੁੰਦੀ ਸੀ, ਹਨਾ?
ਹਾਂਜੀ, ਉਦੋਂ 15 ਸਾਲ ਪਹਿਲਾਂ ਹੁੰਦੀ ਸੀ ਜੀ ਖੱਡੀ।
ਹੁੰਦੀ ਸੀਗੀ। ਇਹ ਫਿਰ ਕਿਵੇਂ ਹੌਲੀ ਹੌਲੀ ਘਰਾਂ 'ਚੋਂ ਇਹ ਚੀਜ਼ਾਂ ਨਿਕਲੀਆਂ ਜੀ, ਜਿਹੜਾ ਸਾਰਾ ਆਪਾਂ ਮੁੱਲ ਦਾ ਸਮਾਨ ਲੈਣ ਲੱਗ ਗਏ?
ਜੀ। ਇਹ ਜੀ ਕੁੜੀਆਂ ਪੜ੍ਹਨ ਲੱਗ ਗਈਆਂ, ਪਿੰਡਾਂ 'ਚੋਂ ਘੱਟ ਗਿਆ, ਕੁੜੀਆਂ ਘੱਟ ਪਸੰਦ, ਵਿੱਚ ਤਾਂ ਪਿੰਡ ਸ਼ਹਿਰਾਂ ਵਾਲੇ ਬਹੁਤ ਪਸੰਦ ਕਰਦੇ ਆ, ਵਿੱਚ ਘੱਟ ਪਸੰਦ ਕੁੜੀਆਂ ਕਰਦੀਆਂ, ਕਿਉਂ ਘੱਟ ਗਿਆ, ਪਰ ਹੁਣ ਸਾਡੇ ਪਿੰਡਾਂ 'ਚੋਂ ਨਹੀਂ ਘਟਿਆ ਹਜੇ, ਸਾਡੇ ਹੈਗੀਆਂ ਹਜੇ।
ਹਾਂਜੀ। ਮੈਂ ਦੁਬਾਰਾ ਫਿਰ ਟਾਈਮ ਆ ਗਿਆ ਜੀ, ਹੁਣ ਹੱਥੀਂ ਬੁਣੇ ਸਮਾਨ ਦੀ ਕਦਰ ਹੈਗੀ ਹੈ, ਲੋਕ ਮੰਗਦੇ ਆ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਫਿਰ ਤੁਸੀਂ ਕਿੰਨੀ ਉਮਰ ਹੋ ਗਈ ਆਪਣੀ ਜੀ ਹੁਣ?
ਮੇਰੀ ਹੋਊਗੀ 55 ਸਾਲ ਦੀ ਜੀ।
55 ਸਾਲ ਜੀ।
ਹਾਂਜੀ।
ਕਿੰਨਾ ਸਮਾਂ ਇੱਥੇ ਖੱਡੀ 'ਚ ਗੁਜ਼ਾਰਦੇ ਹੋ ਸਾਰਾ ਦਿਨ?
ਸਾਰਾ ਦਿਨ, ਅੱਗੇ ਤਾਂ ਮੈਂ ਸਾਰੀ ਦਿਹਾੜੀ ਲੱਗੀ ਰਹਿੰਦੀ ਸੀ, ਹੁਣ ਮੈਂ 8 ਕੁ ਘੰਟੇ ਮਸਾਂ ਹੀ ਲਾਉਂਦੀ ਹਾਂ।
ਹਾਂਜੀ, 8 ਘੰਟੇ ਜੀ।
ਹਾਂਜੀ।
ਠੀਕ ਹੈ ਜੀ। ਆਹ ਦੇਖ ਲਓ ਜੀ, ਜਿਹੜੀਆਂ ਮਾਤਾ ਦੇ ਦੇਖ ਰਹੀਆਂ ਵੀਡੀਓ ਹਨਾ, ਜਿਹੜੀਆਂ ਕੈਨੇਡਾ ਜਾ ਕੇ ਜਾਂ ਹੋਰਾਂ ਦੇਸ਼ਾਂ ਜਾ ਕੇ ਕੰਮ ਕਰਦੀਆਂ 4-4 5-5 ਘੰਟੇ, ਤੇ ਆਹ ਵੀ ਮਾਤਾ ਹੈਗੀ ਆ ਜਿਹੜੇ 8 ਘੰਟੇ ਅੱਜ ਵੀ ਆਪਣੇ ਘਰ ਦੇ ਵਿੱਚ ਖੱਡੀ ਦੇ ਵਿੱਚ ਬੈਠਦੇ ਆ। ਤੇ ਇਹਦੇ ਨਾਲ ਨਿਗਾਹ ਤੇ ਵੀ ਅਸਰ ਪੈਂਦਾ ਜੀ, ਥਕਾਵਟ ਥਕੂਟ ਨਹੀਂ ਹੁੰਦੀ ਜੀ? ਕਦੇ ਦਿਲ ਨਹੀਂ ਕੀਤਾ ਵੀ ਛੱਡ ਦਈਏ ਕੰਮ?
ਥਕਾਵਟ ਨਹੀਂ ਜੀ, ਨਹੀਂ, ਐ ਨਹੀਂ ਕਰਦਾ ਜੀ, ਐ ਥਕਾਵਟ ਮਾੜੀ ਮੋਟੀ ਹੁੰਦੀ ਹੈ, ਜੇ ਕੰਮ ਕਰੀ ਜਾਓ ਥਕਾਵਟ ਰਹਿੰਦੀ ਨਹੀਂ, ਜੇ ਕਰਨੋਂ ਹਟ ਜਾਓ ਵੀ ਕਿਤੇ ਕਿਤੇ ਕਰੋ ਫਿਰ ਥਕਾਵਟ ਆਊਗੀ, ਰੋਜ਼ ਕਰਨਾ ਨਹੀਂ ਪੈਂਦੀ ਗੀ।
ਹੂੰ, ਠੀਕ ਹੈ ਜੀ। ਜਿਵੇਂ ਅੱਜ ਕੱਲ੍ਹ ਆਪਣੇ ਬੀਬੀਆਂ ਭੈਣਾਂ ਨੂੰ ਬਿਮਾਰੀਆਂ ਬੜੀਆਂ ਲੱਗਦੀਆਂ, ਕਿਸੇ ਦਾ ਬਲੱਡ ਵੱਧ ਗਿਆ, ਸ਼ੂਗਰ ਹੋ ਗਿਆ, ਹਨਾ?
ਹਾਂਜੀ।
ਪਿੰਡਾਂ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਡਾਕਟਰਾਂ ਦੇ ਘਰ ਭਰੇ ਪਏ ਆ।
ਹਾਂ ਹਾਂਜੀ,
ਤੇ ਜੇ ਆਪਾਂ ਹੱਥੀਂ ਕੰਮ ਕਰਦੇ ਹਾਂ, ਇਹਦੇ ਨਾਲ ਫਰਕ ਪੈਂਦਾ ਸਰੀਰ 'ਚ, ਠੀਕ ਰਹਿੰਦਾ?
ਬਹੁਤ ਪੈਂਦਾ, ਫੇਰ ਨਾ ਸਰੀਰ ਐਂ ਹੀ ਰਹਿੰਦਾ ਨਵਾਂ ਨਰੋਆ, ਤੇ ਜਦੋਂ ਆਪਾਂ ਕੰਮ ਨਾ ਕਰੀਏ ਫਿਰ ਐਂ ਰਹਿੰਦੇ ਆਪਾਂ ਜਾਣੀ ਬਿਮਾਰ ਆ, ਕੋਈ ਦਵਾਈ ਬੂਟੀ ਖਾਈਏ ਫੇਰ ਕੰਮ ਕਰਾਂਗੇ।
ਹੂੰ ਜੀ।
ਇਹ ਫਿਰ ਜਿਹੜਾ ਤੁਸੀਂ ਕੰਮ ਕਰਦੇ ਹੋ ਜੀ, ਕਿਵੇਂ ਪਹਿਲਾਂ ਤੁਹਾਨੂੰ ਲੋਕ ਆਰਡਰ ਦਿੰਦੇ ਨੇ, ਬਣਾਉਂਦੇ ਨੇ, ਜਾਂ ਤੁਸੀਂ ਪਹਿਲਾਂ ਬਣਾ ਲੈਂਦੇ ਹੋ ਫਿਰ ਵੇਚਦੇ ਹੋ?
ਨਹੀਂ ਜੀ, ਅਸੀਂ ਨਾ ਪਿੰਡ ਚੋਂ ਹੀ ਆ ਜਾਂਦਾ ਸਾਨੂੰ ਕੰਮ, ਉਹ ਕਰਦੇ ਆ।
ਹਾਂਜੀ।
ਕੁਛ ਸਾਨੂੰ ਰੂਸੀ ਨੇ ਬਹੁਤ ਦਿੱਤਾ ਸੀ ਕੰਮ।
ਜਿਹੜੇ ਖੇਤੀ ਵਿਰਾਸਤ ਮਿਸ਼ਨ ਤੋਂ ਹੈ ਨਾ?
ਹਾਂਜੀ, ਉਹਨਾਂ ਨੇ ਬਹੁਤ ਦਿੱਤਾ। ਮੈਂ ਉਹਨਾਂ ਦਾ ਕੰਮ ਪਹਿਲੋਂ ਪਹਿਲ ਮੈਂ ਸ਼ੁਰੂ ਕਰਿਆ ਸੀ, ਮੇਰੇ ਕੋਲ ਹੀ ਆਏ ਸੀ ਉਹ।
ਠੀਕ ਹੈ ਜੀ।
ਸਾਰਾ ਉਹਨਾਂ ਨੇ ਮੈਥੋਂ ਹੀ ਸ਼ੁਰੂ ਕਰਕੇ ਫਿਰ ਇੱਥੇ ਮੈਂ ਬੀਬੀਆਂ ਰਲਾ ਤੀਆਂ। ਹਲੇ ਵੀ ਉਹਨਾਂ ਦਾ ਕੰਮ ਇੱਧਰ ਚੱਲਦਾ, ਮੈਂ ਤੁਹਾਨੂੰ ਵਿਖਾ ਕੇ ਲਿਆਉਂ।
ਜੀ, ਬਹੁਤ ਵਧੀਆ ਲੱਗਿਆ। ਹੁਣ ਤੁਸੀਂ ਕੀ ਬਣਾ ਰਹੇ ਹੋ ਜੀ ਖੱਡੀ ਤੇ?
ਹਾਂਜੀ, ਇਹ ਗਦੈਲੇ ਜੀ।
ਠੀਕ ਹੈ ਜੀ। ਇਹ ਖੱਡੀ ਬਾਰੇ ਦੱਸਿਓ ਜੀ, ਇਹਦੇ 'ਚ ਕੀ ਕੁਛ ਹੁੰਦਾ ਸਾਰਾ ਹਨਾ, ਕੀ ਕੀ ਨਾਂ ਹੈਗਾ ਜਿਹੜਾ ਤੁਸੀਂ ਇਹ ਬਣਾ ਰਹੇ ਹੋ?
ਹਾਂਜੀ। ਅੱਛਾ ਜੀ, ਦੱਸੋ।
ਜਿਹੜਾ ਇਹ ਇਹਦੇ ਤੇ ਬਲਿਆ ਹੋਇਆ ਤੁਸੀਂ ਕੱਪੜਾ, ਇਹਨੂੰ ਕੀ ਕਹਿੰਦੇ ਨੇ ਜੀ?
ਇਹ ਤਾਂ ਤੋਰਾ, ਤੋਰ ਦੇ ਉੱਪਰ ਕੱਪੜਾ ਲਵੇਟਦੇ ਆ।
ਅੱਛਾ, ਇਹਨੂੰ ਤੁਰ ਕਹਿੰਦੇ। ਆਪਣੇ ਘਰਾਂ ਦੇ ਵਿੱਚ ਹਜੇ ਵੀ ਕਿਸੇ ਕਿਸੇ ਦੇ ਹੈਗੀ ਆ ਹਨਾ?
ਆ
ਇਹ ਤੁਰ ਆ ਗਈ ਜੀ।
ਹੈਗੀਆਂ ਜੀ ਇਹਦੇ। ਹਾਂਜੀ, ਇਹਦੇ ਉੱਪਰ ਕੱਪੜਾ ਲਵੇਟਦੇ ਆ।
ਠੀਕ ਹੈ ਜੀ। ਹਾਂਜੀ।
ਇਹ ਹੱਥਾਂ ਵਿੱਚ ਕੰਘੀ ਪਾਈ ਹੈ, ਇਹ ਰੱਛ ਹੈ।
ਇਹ ਰਸ਼ ਆ ਜੀ, ਆਪਣੇ ਹੁੰਦੇ ਸੀ ਇਹ ਸਾਰੇ ਘਰਾਂ 'ਚ।
ਹਾਂਜੀ ਹਾਂਜੀ। ਪਹਿਲਾਂ, ਹਾਂਜੀ, ਪਹਿਲਾਂ ਇਹ ਤਾਗਿਆਂ ਦੇ ਹੁੰਦੇ ਸੀ, ਹੁਣ ਤਾਰਾਂ ਦੇ ਹੋ ਗਏ।
ਇਹ ਰਸ਼ ਆ ਗਿਆ, ਇਹ ਹੱਥ ਆ ਗਿਆ ਜੀ। ਹੁਣ ਤਾਰਾਂ ਦੇ ਹੋ ਗਏ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਉਹ ਇੱਕ ਉਹ ਦਿਖਾਓ ਜਿਹੜੀ ਕਿਸ਼ਤੀ ਕਹਿੰਦੇ ਹੁੰਦੇ ਸੀ ਨਿੱਕੇ ਹੁੰਦੇ ਨੂੰ, ਜਿਹਦੇ ਵਿੱਚ ਧਾਗਾ, ਹਾਂ ਧਾਗਾ, ਇਹਨੂੰ ਅਸੀਂ ਕਿਸ਼ਤੀ ਕਹਿੰਦੇ ਹੁੰਦੇ ਸੀਗੇ, ਇਹਨੂੰ ਨਾਲ ਕਹਿੰਦੇ ਹਨਾ, ਕਿਸ਼ਤੀ ਕਹਿੰਦੇ ਹੁੰਦੇ ਸੀ ਅਸੀਂ ਨਿੱਕੇ ਹੁੰਦੇ।
ਅੱਛਾ, ਇਹ ਨਾਲ ਨਾਲ। ਹਾਂਜੀ, ਇਹਨੂੰ ਬੱਚੇ ਤਾਂ ਕਿਸ਼ਤ ਹੀ ਕਹਿੰਦੇ ਆ। ਹਾਂਜੀ ਹਾਂਜੀ
ਮੇਰੇ ਭੂਆ ਵਰਗੀਆਂ ਨੇ ਸਾਰਾ ਬਣਾਇਆ ਸੀ, ਦਰੀਆਂ ਇਹ ਸਾਰਾ ਕੁਛ ਹਨਾ ਬਣਾਇਆ।
ਹਾਂਜੀ ਹਾਂਜੀ ਹਾਂਜੀ, ਮੈਂ ਵੀ ਬਹੁਤ ਬੁਣੀਆਂ ਜੀ।
ਤੇ ਫਿਰ ਇਹ ਜਿਹੜਾ ਧਾਗਾ ਹੈਗਾ ਜੀ, ਇਹ ਕਿਹੜਾ ਹੁੰਦਾ ਜੀ?
ਇਹ ਚਰਖੇ ਤੇ ਕੱਤਿਆ ਵਾ ਰੂੰ ਦਾ।
ਰੂੰ ਦਾ, ਜਿਹੜਾ ਸੂਤ ਕਹਿੰਦੇ ਜਿਹਨੂੰ ਹਨਾ।
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਪੂਣੀਆਂ ਬਣਾ ਕੇ ਫਿਰ ਕੱਤਦੇ ਸੀ ਹਨਾ।
ਪਹਿਲਾਂ ਰੂੰ ਆਪਾਂ ਕਪਾਹ ਬੀਜਦੇ ਹਾਂ, ਕਪਾਹ ਬੀਜ ਕੇ ਉਹਨੂੰ ਬੁਲਾਉਂਦੇ ਹਾਂ, ਬੁਲਾ ਕੇ ਵੜੇਵੇਂ ਅੱਡ, ਰੂੰ ਅੱਡ, ਫਿਰ ਉਹਨੂੰ ਪੁੰਜਾਉਂਦੇ ਹਾਂ, ਪੁੰਜਾ ਕੇ ਪੂਣੀਆਂ ਵੱਟਦੇ ਹਾਂ, ਫਿਰ ਬੀਬੀਆਂ ਕੱਤਦੀਆਂ, ਕੱਤ ਕੇ ਰੰਗ ਕੇ ਫਿਰ ਆਪਾਂ ਬੁਣਦੇ ਹਾਂ।
ਹੂੰ। ਹਾਂਜੀ। ਠੀਕ ਹੈ ਜੀ।
ਇੰਨਾ ਕੰਮ ਕਰਨਾ।
ਇਹ ਜਿਹੜੀ ਰੂੰ ਹੈਗੀ ਆ ਪੂਣੀਆਂ, ਆਹ ਸੂਤ ਵਾਲਾ, ਇਹ ਨਰਮੇ ਦਾ ਤਾਂ ਨਹੀਂ ਬਣਦੀ ਹੈ ਨਾ ਜੀ?
ਹਾਂਜੀ। ਨਰਮੇ ਦਾ ਵੀ ਬਣ ਜਾਂਦਾ, ਬਣ ਜਾਂਦਾ ਵੀ ਜਾਣੀ ਕਿ ਉਹ ਕੱਤਣ 'ਚ ਚੀੜਾ ਹੁੰਦਾ ਤੇਰਾ।
ਬਣ ਜਾਂਦਾ ਜੀ। ਪਹਿਲਾਂ ਜਦੋਂ ਨਰਮਾ ਬੀਜਦੇ ਸੀ, ਨਾਲ 2-3 ਕਨਾਲਾਂ ਕਪਾਹ ਬੀਜਦੇ ਹੁੰਦੇ ਸੀ ਹਨਾ, ਵੀ ਕੁੜੀਆਂ ਦਾ ਦਾਜ ਬਣਾਵਾਂਗੇ ਹਨਾ।
ਹਾਂ, ਹਾਂਜੀ ਹਾਂ ਹਾਂਜੀ
ਅੱਜ ਕੱਲ੍ਹ ਤਾਂ ਕਪਾਹ ਦਾ ਵੀ ਟਾਈਮ ਗਿਆ ਜੀ, ਬਹੁਤ ਘੱਟ ਆ ਹਨਾ।
ਹਾਂ, ਬਹੁਤ ਘੱਟ ਗਿਆ।
ਆਹ ਦੇਖ ਲਓ ਤੁਸੀਂ ਜਿਹੜੀ ਖੱਡੀ ਚੱਲ ਰਹੀ ਹੈਗੀ ਆ। ਤੇ ਤੁਸੀਂ ਕੀ ਕੀ ਬਣਾਉਂਦੇ ਹੋ ਜੀ? ਸਾਰਾ ਸਮਾਨ ਦੱਸੋ ਇੱਕ ਵਾਰੀ ਨਾ, ਰੋਕ ਕੇ ਖੱਡੀ ਰੋਕ ਲਓ।
ਦੱਸਦੇ ਆ ਜੀ।
ਕੀ ਕੀ ਤੁਸੀਂ ਹੁਣ ਤਿਆਰ ਕਰਦੇ ਹੋ?
ਇੱਕ ਤਾਂ ਚਿੱਟਾ ਖੱਦਰ ਬੁਣਦੇ ਆ, ਇੱਕ ਗਦੈਲੇ ਰੰਗ ਬਰੰਗੇ, ਖੇਸ, ਤੌਲਗੇ।
ਹਾਂਜੀ। ਹਾਂਜੀ। ਹੂੰ।
ਤੌਲਗੇ ਵੀ ਬੁਣੇ ਜਾਂਦੇ ਉੱਪਰ ਲੈਣ ਵਾਲੇ ਵੀ।
ਹਾਂਜੀ।
ਇੰਨਾ ਕੰਮ ਕਰਦੇ ਅਸੀਂ।
ਠੀਕ ਹੈ ਜੀ। ਤੇ
ਹਾਂਜੀ, ਪੰਜੀਆਂ ਦੇ ਖੇਸ ਵੀ ਮੈਂ ਬੁਣ ਲੈਂਦੀ ਹਾਂ ਡਿਜ਼ਾਇਨ ਵਾਲੇ।
ਜਿਹੜਾ ਆਪਾਂ ਖੱਦਰ ਹੁਣ ਕਈ ਪਾਉਂਦੇ ਆ, ਪੁਰਾਣਾ ਖੱਦਰ ਕੁੜਤੇ ਵੀ ਬਣਾ ਕੇ ਪਾਉਂਦੇ, ਉਹ ਵੀ ਤੁਸੀਂ ਬਣਾ ਦਿੰਦੇ ਹੋ?
ਹਾਂਜੀ ਹਾਂਜੀ ਹਾਂ, ਉਹ ਵੀ ਬਣਾ ਦਿੰਦੇ ਹਾਂ।
ਠੀਕ ਹੈ ਜੀ।
ਉਹ ਚਿੱਟਾ ਸਫੈਦ ਬਣਾ ਲਓ, ਲੀਹਾਂ ਵਾਲਾ ਬਣਾ ਲਓ, ਡੱਬੀਆਂ ਪਵਾ ਲਓ, ਜੋ ਮਰਜ਼ੀ ਡਿਜ਼ਾਇਨ ਪਵਾ ਲਓ, ਤੁਸੀਂ ਆਪ ਵਿਖਾ ਦਿਓ ਸਾਨੂੰ, ਉਵੇਂ ਬਣਾ ਦਿਆਂਗੇ,
ਹੂੰ। ਠੀਕ ਹੈ। ਜਿਹੜੀ ਚੀਜ਼ ਤੁਹਾਨੂੰ ਦਿਖਾ ਦਿਓਗੇ ਤੁਸੀਂ ਉਹ ਬਣਾ ਦਿਓਗੇ।
ਬਣਾ ਦਿਆਂਗੇ ਅਸੀਂ।
ਜਿਵੇਂ ਹੁਣ ਕਿਸੇ ਨੇ ਤੁਹਾਡੇ ਤੋਂ ਕੋਈ ਸਮਾਨ ਬਣਾਉਣਾ ਹਨਾ, ਪਹਿਲਾਂ ਤੁਹਾਨੂੰ ਉਹ ਦੱਸੇ, ਆਰਡਰ ਦੇਵੇ, ਫਿਰ ਤੁਸੀਂ ਬਣਾ ਦਿੰਦੇ ਹੋ।
ਹਾਂਜੀ ਹਾਂਜੀ ਹਾਂਜੀ, ਫਿਰ ਮੈਂ ਹੋਰ ਵੀ ਮੈਂਬਰ ਨਾਲ ਰਲਾਊਂ।
ਨਾਲ ਹੋਰ ਵੀ ਤੁਹਾਡੇ ਭੈਣਾਂ ਹੈਗੀਆਂ।
ਹਾਂਜੀ ਹਾਂਜੀ ਹਾਂਜੀ, ਹੈਗੀ।
ਤੇ ਇਹ ਚੀਜ਼ ਕੰਮ ਕਰਕੇ ਖੁਸ਼ੀ ਹੁੰਦੀ ਹੈ ਜੀ ਵੀ ਹੱਥੀਂ?
ਬਹੁਤ ਖੁਸ਼ੀ, ਸਾਨੂੰ ਪੈਸਾ ਬਣਦਾ, ਸਾਨੂੰ ਹਿੰਮਤ ਵੱਧਦੀ ਹੈ, ਬਹੁਤ ਫਰਕ ਪੈਂਦਾ ਸਰੀਰ।
ਅੱਛਾ ਜੀ।
ਵਿਹਲੇ ਪਏ ਰਹੋ, ਆਪਾਂ ਬਿਮਾਰ ਆ, ਕੰਮ ਕਰੋ, ਹੌਸਲਾ ਵਧੂਗਾ।
ਹੂੰ। ਹਾਂਜੀ।
ਠੀਕ ਹੈ ਜੀ। ਕਿੰਨੀ ਕੁ ਇਹਦੇ ਚੋਂ ਪੈਸੇ ਕਿੰਨੇ ਕੁ ਬਣ ਜਾਂਦੇ ਮਹੀਨੇ ਦੇ ਇਹ ਕੰਮ ਕਰਕੇ ਜੀ?
ਜੇ ਮਹੀਨੇ ਦੇ ਦੋ ਅੱਡੇ ਲਾ ਤੇ ਤੇ ਬਣ ਜਾਂਦਾ ਵੀ ਅਸੀਂ ਇਹਦੇ ਹੈਗਾ 2000, 4-5 ਹਜ਼ਾਰ ਬਣਾ ਲਈਦਾ ਜੀ।
ਹਾਂਜੀ। ਇਹ ਖੱਡੀ ਖੱਡੀ ਤੋਂ ਅਭੀ ਆਪਦੇ ਗੁਜ਼ਾਰੇ ਜੋਗਾ ਚੱਲੀ।
ਹਾਂਜੀ। ਕੱਲੇ ਬਣਾਈ ਬਣਾਈ ਦੀ ਹੈ, ਨਾ ਤਣਾਈ ਨਾ ਵਟਾਈ, ਕੁਛ ਨਹੀਂ ਪਾਇਆ ਵਿੱਚ, ਕੱਲੀ ਬਣਾਈ ਬਣਾਈ ਦੀ ਹੈ।
ਬਣਾਈ ਬਣਾਈ।
ਹਾਂਜੀ, ਤਣਾਈ ਵਟਾਈ ਅੱਡ ਹੁੰਦੀ ਹੈ।
ਇਹ ਕਿੰਨੇ ਦਿਨਾਂ 'ਚ ਲਾ ਦਿੰਦੇ ਹੋ ਫਿਰ ਦੋ?
ਇਹ ਮੈਂ ਇੱਕ ਹਫ਼ਤੇ 'ਚ ਵੀ ਲਾ ਦਿੰਦੀ ਸੀ ਅੱਗੇ ਤਾਂ, ਹੁਣ ਮੈਂ ਕਹਿੰਦੀ ਦੋ ਹੀ ਅੱਡੇ, ਮੈਂ ਹੌਲੀ ਹੌਲੀ ਲਾ ਲੂੰ।
ਹੌਲੀ ਹੌਲੀ ਲਾ ਲਓ।
ਹਾਂਜੀ, ਨਹੀਂ ਫਿਰ ਕਾਹਲ ਨਾ ਕਰਨ ਲੱਗ ਜੀਦਾ ਵੀ ਹੋਰ ਵੀ ਕਿਸੇ ਦਾ ਕੰਮ ਦੇਣਾ, ਫਿਰ ਉਹੋ ਜਿਹਾ ਸੁਭਾਅ ਬਣਾ ਲਈਦਾ।
ਠੀਕ ਹੈ ਜੀ। ਠੀਕ ਹੈ ਜੀ। ਹੋਰ ਵੀ ਕੁੜੀਆਂ ਨੂੰ ਕੰਮ ਸਿਖਾਇਆ ਤੁਸੀਂ ਇਸ ਕੰਮ ਤੋਂ?
ਬਹੁਤ, ਮੈਂ ਤਾਂ ਬਹੁਤ ਹੀ ਸਿਖਾਇਆ ਜੀ।
ਹੂੰ।
ਲਾਮੋ ਵੀ ਆਈਆਂ ਮੇਰੇ ਕੋਲ ਕੁੜੀਆਂ ਸਿੱਖਣ, ਬਹੁਤ ਕੰਮ ਸਿੱਖਣ ਆਈਆਂ, ਬਹੁਤ ਜਸ ਗਾਇਆ ਮੇਰਾ ਉਹਨਾਂ ਨੇ।
ਠੀਕ ਹੈ ਜੀ। ਜਿਵੇਂ ਤੁਸੀਂ ਕਿਸੇ ਨੇ ਤੁਹਾਡੇ ਨਾਲ ਹੁਣ ਸੰਪਰਕ ਕਰਨਾ ਹੈ ਨਾ, ਆਪਦਾ ਮੋਬਾਇਲ ਨੰਬਰ ਦੱਸ ਦਿਓ ਜੀ, ਕਿ ਕੋਈ ਸਮਾਨ ਬਣਾਉਣਾ ਤੁਹਾਡੇ ਨਾਲ ਸਿੱਧਾ ਸੰਪਰਕ ਕਰ ਲੈਣਗੇ ਹੈ ਨਾ।
ਹਾਂਜੀ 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 ਹਾਂਜੀ।
ਨੰਬਰ ਦੱਸ ਦਿਓ ਆਪਣਾ ਜੀ।
8427355560।
ਇਹ ਆਪਣਾ ਕੋਟਲੀ ਕਿਹੜੇ ਪਾਸੇ ਘਰ ਹੈਗਾ, ਕਿਹੜੀ ਪੱਤੀ 'ਚ ਹੈ ਜੀ ਇਹ? ਦੇ ਨੇੜੇ ਹੈ ਨਾ, ਗਊਸ਼ਾਲਾ ਦੇ ਨੇੜੇ ਆ ਜੀ, ਫਿਰਨੀ ਦੇ ਨੇੜੇ ਆ ਘਰ ਇਹਨਾਂ ਦਾ।
ਹਾਂਜੀ, ਗਊਸ਼ਾਲਾ ਨੇੜੇ ਆ ਬਸ। ਹਾਂਜੀ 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 ਹਾਂਜੀ
ਅਤੇ ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਕੁਛ ਵੀ ਬਣਾ ਸਕਦੇ ਹੋ।
ਹਾਂਜੀ
ਅਤੇ ਜਿਹੜੀਆਂ ਬੀਬੀਆਂ ਕੋਲੇ ਸਮਾਂ ਹੈਗਾ ਅੱਜ ਵੀ ਹੈ ਨਾ, ਘਰਾਂ ਦੇ ਵਿੱਚ ਵਿਹਲੀਆਂ ਹੁੰਦੀਆਂ ਜੀ, ਅਤੇ ਇਹ ਕਰ ਸਕਦੀਆਂ ਕੰਮ ਹੈ ਨਾ ਅੱਜ ਵੀ।
ਹਾਂਜੀ ਹਾਂਜੀ, ਉਹ ਕਰਨਗੀਆਂ, ਕਰਦੀਆਂ। ਮੈਂ ਤੁਹਾਨੂੰ ਹੋਰ ਵਿਖਾ ਕੇ ਲਿਆਉਂਦੀ, ਦੋ ਬੀਬੀਆਂ ਹੋਰ ਵਿਖਾ ਕੇ ਲਿਆਉਂਦੀ ਮੈਂ ਤੁਹਾਨੂੰ, ਉਹ ਬੁਣੀ ਜਾਂਦੀਆਂ।
ਠੀਕ ਹੈ ਜੀ। ਤੁਸੀਂ ਇੰਨਾ ਸਾਲ ਹੋ ਗਿਆ ਜੀ ਕੰਮ ਕਰਦਿਆਂ ਨੂੰ, ਜਿਵੇਂ ਸਰਕਾਰਾਂ ਕਹਿੰਦੀਆਂ ਵੀ ਅਸੀਂ ਹੱਥੀਂ ਕੰਮ ਕਰਨ ਵਾਲਿਆਂ ਨੂੰ ਲੋਨ ਦਿੰਦੇ ਹਾਂ, ਮਦਦ ਕਰਦੇ ਹਾਂ, ਕਦੇ ਤੁਹਾਡੇ ਕੋਲੇ ਕੋਈ ਆਇਆ ਵੀ ਤੁਸੀਂ ਬਈ ਪੈਸਾ ਲਓ, ਹੋਰ ਕੰਮ ਵਧਾਓ?
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਸਾਡੇ ਕੋਲ ਕੋਈ ਨਹੀਂ। ਨਹੀਂ ਜੀ, ਨਾ ਜੀ, ਨਹੀਂ, ਕੋਈ ਨਹੀਂ ਆਇਆ ਸਾਡੇ ਕੋਲ।
ਕੋਈ ਨਹੀਂ ਆਇਆ ਤੁਹਾਡੇ ਕੋਲੇ? ਜਿਵੇਂ ਹੁਣ ਪ੍ਰਧਾਨ ਮੰਤਰੀ ਮੋਦੀ ਨੇ ਵੀ ਕਿਹਾ ਵੀ ਜਿਹੜੇ ਹੱਥੀਂ ਕੰਮ ਕਰਦੇ ਆ ਲੋਕ ਜਾਣਦੇ ਆ, ਉਹਨਾਂ ਨੂੰ ਅਸੀਂ ਅੱਗੇ ਵਧਾਵਾਂਗੇ ਹੈ ਨਾ। ਤੁਹਾਡੇ ਕੋਲੇ ਕੋਈ ਨਹੀਂ ਆਇਆ ਹੈ ਨਾ?
ਨਹੀਂ, ਕੋਈ ਨਹੀਂ ਆਇਆ, ਨਾ ਸਾਡੇ ਕੋਲ ਕੋਈ ਨਹੀਂ ਆਇਆ।
ਠੀਕ ਹੈ ਜੀ। ਦੇਖੋ ਜੀ, ਜਿਹੜੀ ਇਹ ਕੰਮ ਹੈਗੀ ਹੈ, ਕਲਾ ਹੈਗੀ ਆ ਹੈ ਨਾ, ਇਹ ਇਹਨਾਂ ਦਾ ਗੁਜ਼ਾਰਾ ਹੈਗਾ ਵੀ ਗੁਜ਼ਾਰਾ ਹੋ ਰਿਹਾ ਇਹਨਾਂ ਦੇ ਪਰਿਵਾਰ ਦਾ, ਅਤੇ ਇਹ ਨਹੀਂ ਗਾ ਵੀ ਇਹਦੇ ਤੋਂ ਕੋਈ ਜ਼ਿਆਦਾ ਕਮਾਈ ਹੋ ਜਾਂਦੀ ਆ।
ਹਾਂਜੀ ਹਾਂਜੀ
ਇੱਕ ਦਾ ਸ਼ੌਂਕ ਹੁੰਦਾ ਹੈ ਨਾ ਜੀ, ਤੁਹਾਨੂੰ ਇਸ ਕੰਮ ਬਿਨਾਂ ਚੈਨ ਨਹੀਂ ਆਉਂਦਾ ਹੈ ਨਾ, ਲੱਗੇ ਰਹਿੰਦੇ ਹੋ ਤੁਸੀਂ।
ਹਾਂਜੀ, ਸ਼ੌਂਕ ਆ। ਨਹੀਂ ਆਉਂਦਾ ਜੀ। ਹਾਂਜੀ, ਐ ਨਾ ਵਿਹਲੇ ਪਏ ਰਵਾਂਗੇ, ਸਰੀਰ ਮਿੱਟੀ ਬਣ ਜਾਂਦਾ। ਕੰਮ ਕਰੀ ਜਾ।
ਆਪਣੇ ਪਰਿਵਾਰ ਦੇ ਵਿੱਚ ਕੌਣ ਕੌਣ ਆ ਜੀ ਹੋਰ?
ਆਪਣੇ ਪਰਿਵਾਰ ਇੱਧਰ ਆ ਸਾਡੇ ਦੋ ਘਰ, ਤੇ ਮੇਰੀ ਨੂੰਹ ਕੱਪੜੇ ਸਿਉਂਦੀ ਹੈ।
ਦੋ ਘਰ ਹੈ। ਕੱਪੜਿਆਂ ਦਾ ਕੰਮ ਕਰ।
ਹਾਂਜੀ, ਇਹ ਵਧੀਆ ਡਿਜ਼ਾਇਨ ਵਾਲੇ ਬਣਾ ਦੂਗੀ ਕੱਪੜੇ।
ਠੀਕ। ਹੋਰ ਤੁਸੀਂ ਬੀਬੀਆਂ ਭੈਣਾਂ ਨੂੰ ਕੀ ਕਹਿਣਾ ਚਾਹੋਗੇ ਜੀ, ਜਿਹੜੀਆਂ ਇਹ ਵੀਡੀਓ ਦੇਖ ਰਹੀਆਂ, ਕੰਮ ਕਰਨਾ ਚਾਹੁੰਦੀਆਂ, ਤੁਹਾਡੇ ਨਾਲ ਜੁੜ ਕੇ ਵੀ ਕੰਮ ਕਰ ਸਕਦੀਆਂ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਹਾਂਜੀ, ਕਰ ਲੈਣ। ਅਸੀਂ ਕਹਿੰਦੇ ਵੀ ਜਿਨ੍ਹਾਂ ਨੇ ਸਾਡੇ ਨਾਲ ਜੁੜਨਾ, ਸਿੱਖਣਾ ਕਿਸੇ ਨੇ, ਆਉਣ, ਸਿਖਾਵਾਂਗੇ।
ਹੂੰ। ਠੀਕ ਹੈ ਜੀ। ਕੰਮ ਵੀ ਦਿਓਗੇ ਤੁਸੀਂ?
ਸਿਖਾਏ ਤੋਂ, ਹਾਂਜੀ, ਜੇ ਸਿਖਾਵਾਂਗੇ ਗਾਂਹ ਸਾਡਾ ਹੋਰ ਤਰੱਕੀ ਵਧੂਗੀ।
ਹਾਂ, ਜਿੰਨੀ ਤੁਹਾਡੀ ਟੀਮ ਵਧੂਗੀ ਕੰਮ ਵੀ ਓਨਾ ਵਧੂਗਾ।
ਹਾਂਜੀ, ਉਹਨਾਂ ਜ਼ਿਆਦਾ ਕੰਮ ਮਿਲੂਗਾ ਇਹਦੇ ਘਰੇ।
ਹਾਂਜੀ।
ਠੀਕ ਹੈ ਨਾ, ਬਾਹਰ ਨਹੀਂ ਜਾਣਾ ਪੈਂਦਾ ਗਾ।
ਹੂੰ। ਜੀ।
ਜਿੰਨਾ ਮਰਜ਼ੀ ਟਾਈਮ ਲਾਓ, ਬਾਹਰ ਜਾਵਾਂਗੇ ਖਿੱਚ ਧੂ ਕੇ ਕਰਕੇ ਆਵਾਂਗੇ, ਘਰੇ ਜਿੰਨਾ ਮਰਜ਼ੀ ਭਾਵੇਂ ਹਨੇਰੇ ਸਵੇਰੇ ਵੀ ਕਰ ਲਓ, ਕਿੰਨਾ ਫਰਕ ਪੈਂਦਾ ਗਾ।
ਹੂੰ। ਪਹਿਲਾਂ ਉਹ ਹੁੰਦਾ ਵੀ ਕੰਮ ਕਰਕੇ ਹੈ ਨਾ, ਛੇਤੀ ਕੰਮ ਨਿਬੇੜਨਾ, ਵੀ ਖੱਡੀ 'ਤੇ ਬਹਿਣਾ, ਦਰੀ ਬੁਣਨੀ ਆ, ਇਹ ਹੁੰਦਾ ਸੀ ਹੈ ਨਾ ਪਹਿਲਾਂ ਭੈਣਾਂ ਨੂੰ।
ਹਾਂ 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 ਹਾਂ, ਦਰੀਆਂ ਵੀ ਬਹੁਤ ਬੁਣੀਆਂ ਮੈਂ ਤਾਂ, ਪਹਿਲਾਂ ਪਹਿਲਾਂ ਬਹੁਤ ਦਰੀਆਂ ਹੀ ਬੁਣੀਆਂ ਸੀ।
ਅੱਛਾ। ਠੀਕ ਹੈ ਜੀ।
ਪਰ ਮੇਰੇ ਨਾ ਹੁਣ ਤਾਂ ਮੈਂ ਬੁੜੀ ਜਿਹੀ ਹੋ ਗਈ, ਮੈਨੂੰ ਐ ਨਹੀਂ ਕੋਈ ਕਹਿੰਦਾ ਸੀ ਵੀ ਇੰਨਾ ਕੰਮ ਕਰਨ ਜਾਣਦੀ ਹੈ।
ਅੱਛਾ ਜੀ।
ਮੈਂ ਸ਼ਹਿਰ ਦੀ ਹਾਂ ਨਾ ਫਿਰ, ਫਰਕ ਬਹੁਤ ਆ।
ਅੱਛਾ ਜੀ।
ਮੇਰਾ ਸੰਯੋਗ
ਤੁਹਾਨੂੰ ਕੋਈ ਬਿਮਾਰੀ ਤਾਂ ਨਹੀਂ ਸਰੀਰ 'ਚ, ਕੋਈ ਸ਼ੂਗਰ, BP ਜਾਂ ਕੋਈ ਐਦਾਂ ਦੇ ਕੋਈ?
ਨਹੀਂ, ਮੇਰਾ ਤਾਂ ਨਾ BP ਘਟਦਾ ਘਟਦਾ, ਹੁਣ ਹੀ ਘਟਣ ਲੱਗਾ, ਪਹਿਲਾਂ ਨਹੀਂ ਮੇਰਾ ਘਟਦਾ ਸੀ।
ਘਟਦਾ। ਉਮਰ ਦੇ ਹਿਸਾਬ ਨਾਲ ਵੀ ਫਰਕ ਪੈਂਦਾ ਹੈ ਨਾ।
ਹਾਂ ਜੀ, ਖੂਨ 8 ਗ੍ਰਾਮ ਰਹਿ ਗਿਆ ਨਾ, ਖਣੀ ਤਾਂ ਕੰਮ ਦੀ ਬਾਹਲੀ ਖਿੱਚ ਕਰਦੀ ਹਾਂ ਮੈਂ,
ਠੀਕ। ਅੱਛਾ, ਕਮਜ਼ੋਰੀ ਹੋ। ਹੂੰ। ਤੇ ਕਦੇ ਕੋਈ ਆਂਢ ਗੁਆਂਢ ਰਿਸ਼ਤੇਦਾਰਾਂ ਨੇ ਐ ਨਹੀਂ ਕਿਹਾ ਕਿਸੇ ਨੇ ਵੀ ਉਮਰ ਹੋ ਗਈ ਹੁਣ ਘਟਾ ਲਾ ਕੰਮ, ਛੱਡ ਦੇ?
ਉਹ ਨਹੀਂ ਮੈਂ ਨਾ। ਐਂ ਤਾਂ ਕਹਿੰਦੇ ਆ, ਮੈਂ ਕਹਿੰਦੀ ਮੇਰਾ ਜੀਅ ਨਹੀਂ ਲੱਗਦਾ ਗਾ।
ਕਹਿੰਦੇ? ਅੱਛਾ, ਐਂ ਵੀ ਕਹਿੰਦੇ ਹੋਣਗੇ ਬਾਹਲੀ ਲਾਲਚ ਨਾਲ ਲੱਗੀ ਰਹਿੰਦੀ ਹੈ ਨਾ, ਇਹ ਵੀ ਕਹਿੰਦੇ ਹੋਣਗੇ।
ਜੇ ਹਾਂ ਕਹਿੰਦੇ ਆ, ਹਾਂ ਇਹ ਤਾਂ ਕੰਮ ਛੱਡਦੀ ਨਹੀਂ, ਦਿਨੇ ਰਾਤ ਹੀ ਲੱਗੀ ਰਹਿੰਦੀ ਆ।
ਅੱਛਾ।
ਬੇਟਾ ਕੰਮ ਕਰਾਂਗੇ ਤਾਂ ਫੇਰ ਹੀ ਟਾਈਮ ਪਾਸ ਹੁੰਦਾ, ਇੰਨੇ ਖਰਚੇ ਪੂਰੇ ਕਰਨੇ ਬਹੁਤ ਔਖੇ, ਠੀਕ ਹੈ ਨਾ।
ਹੂੰ। ਬਹੁਤ ਧੰਨਵਾਦ ਜੀ ਤੁਹਾਡਾ ਗੱਲਬਾਤ ਕਰਨ ਦੇ ਲਈ। ਦੋਸਤੋ, ਜ਼ਰੂਰ ਇਹਨਾਂ ਨੂੰ ਤੁਸੀਂ ਸੰਪਰਕ ਕਰਿਓ, ਕੋਈ ਨਾ ਕੋਈ ਚੀਜ਼ ਇਹਨਾਂ ਤੋਂ ਜ਼ਰੂਰ ਬਣਾ ਕੇ ਦੇਖਿਓ ਹਨਾ, ਤਾਂ ਕਿ ਜਿਹੜੀ ਆਪਾਂ ਕਲਾ ਦੀ ਕਦਰ ਕਰ ਸਕੀਏ। ਆਹ ਹੁਣ ਦੇਖ ਲਓ ਤੁਸੀਂ, ਗਦੈਲੇ ਤਿਆਰ ਕਰ ਰਹੇ ਨੇ ਹਨਾ। ਇਹਦਾ ਕੀ ਸਾਈਜ਼ ਕੀ ਹੁੰਦਾ ਇਹਦਾ ਕੱਪੜੇ ਦਾ ਜੀ, ਜਿਹੜਾ ਤਿਆਰ ਹੋ ਰਿਹਾ ਇਹ?
ਹਾਂਜੀ, ਇਹ ਚੈੱਕਦਾਰ ਆ ਜੀ।
ਨਹੀਂ, ਚੈੱਕਦਾਰ। ਇਹਦਾ ਸਾਈਜ਼ ਕੀ ਹੁੰਦਾ, ਕਿੰਨੇ ਮੀਟਰ ਆਏ ਵੀ ਕੀ?
ਕਿਆ ਇਹ ਤਾਂ ਨਾ ਅੱਧਾ ਅਰਜੀ ਆ, ਦੂਜਾ ਅਰਜ ਲਾ ਕੇ ਫੇਰ ਆਪਾਂ ਪੂਰਾ ਹੁੰਦਾ ਹੁੰਦਾ, ਮੋੜ ਕੇ ਬਣਾਉਣੇ ਹੁੰਦੇ ਆ।
ਫੇਰ ਇਹਨੂੰ ਬਣਾਉਂਗੇ ਪੂਰਾ ਹਨਾ।
ਹਾਂਜੀ।
ਠੀਕ ਹੈ ਜੀ, ਠੀਕ ਹੈ ਮਾਤਾ ਜੀ। ਹਾਂਜੀ ਭੈਣ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਪਣਾ ਨਾਮ ਤੇ ਪਿੰਡ ਦੱਸਿਓ ਜੀ, ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਗਗਨਦੀਪ ਕੌਰ ਜੀ, ਪਿੰਡ ਕੋਟਲੀ ਅਮਰੋ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ।
ਭੈਣੇ, ਜਿਹੜਾ ਤੁਸੀਂ ਕਢਾਈ ਦਾ ਕੰਮ ਹੈਗਾ ਕਿੰਨੇ ਸਮੇਂ ਤੋਂ ਕਰ ਰਹੇ ਹੋ ਜੀ?
ਇਹ ਜੀ ਲਗਾਤਾਰ 5-6 ਸਾਲਾਂ ਤੋਂ ਕਰ ਰਹੇ ਹਾਂ ਇੱਥੇ ਆ।
ਠੀਕ ਹੈ ਜੀ। ਇਹ ਸਿੱਖਿਆ ਕਿਵੇਂ ਸੀ ਕੰਮ ਜੀ, ਕਿੱਥੋਂ ਸਿੱਖਿਆ ਤੁਸੀਂ?
ਇਹ ਜੀ ਮੇਰੇ ਆਪਦੇ ਪਿੰਡ ਭਾਈ ਰੂਪੇ ਤੋਂ ਮੇਰੇ ਭੈਣ ਨੇ ਸਿੱਖਿਆ ਸੀ, ਉਹ ਤੋਂ ਗਾਂਹ ਅਸੀਂ ਸਿੱਖਿਆ।
ਠੀਕ ਹੈ ਜੀ। ਹੁਣ ਫਿਰ ਕੀ ਕੀ ਤੁਸੀਂ ਕਢਾਈ ਕਰਦੇ ਹੋ ਹੈਗੇ, ਕਿਹੜਾ ਕਿਹੜਾ ਕੱਪੜਾ, ਕਿੱਦਾਂ ਦੇ ਡਿਜ਼ਾਈਨ ਤੁਸੀਂ ਕਰਦੇ ਹੋ ਤਿਆਰ?
ਇਹ ਡਿਜ਼ਾਈਨ ਜੀ ਸੂਟ ਵੀ ਕਢਾਈ ਕਰਦੇ, ਚਾਦਰਾਂ ਵੀ, ਸਿਰਹਾਣੇ ਵੀ।
ਹਾਂਜੀ। ਜਿੱਦਾਂ ਕੋਈ ਤੁਹਾਡੇ ਤੋਂ ਤਿਆਰ ਕਰਵਾਉਂਦਾ, ਪਹਿਲਾਂ ਆਰਡਰ ਲੈਂਦੇ ਹੋ ਫਿਰ ਤਿਆਰ ਕਰਦੇ ਹੋ?
ਹਾਂਜੀ।
ਠੀਕ ਹੈ ਜੀ। ਹੁਣ ਫਿਰ ਕਿੰਨਾ ਕੁ ਜਿਹੜਾ ਕੰਮ ਆ ਜਾਂਦਾ ਹੈਗਾ, ਜੇ ਆਪਾਂ ਮਹੀਨੇ ਦੀ ਗੱਲ ਕਰੀਏ, ਕਿੰਨਾ ਕੰਮ ਤੁਹਾਡੇ ਕੋਲੇ ਆ ਜਾਂਦਾ, ਦਿਨ ਵਿੱਚ ਕਿੰਨਾ ਸਮਾਂ ਲਾਉਂਦੇ ਹੋ ਇਸ ਕੰਮ 'ਤੇ?
ਹਾਂਜੀ, ਕੰਮ ਤਾਂ ਬਹੁਤ ਜ਼ਿਆਦਾ ਪਿਆ, ਦਿਨ ਵਿੱਚ ਦੀ ਘੱਟ ਲੱਗਿਆ ਜਾਂਦਾ, ਘੱਟੋ ਘੱਟ 2 ਘੰਟੇ ਮਸਾਂ ਕੰਮ ਕਰਿਆ ਜਾਂਦਾ, ਕੁਛ ਬਿਮਾਰ ਹੁੰਦਾ।
ਅੱਛਾ ਜੀ। ਇਕੱਲੇ ਹੀ ਕਰਦੇ ਹੋ ਫਿਰ ਇਹ ਕੰਮ ਜਾਂ ਹੋਰ ਵੀ ਹੈਲਪਰ ਹੈਗਾ ਤੁਹਾਡਾ ਕੋਈ?
ਹਾਂ, ਨਹੀਂ ਜੀ, ਮੈਂ ਇਕੱਲੀ ਹੀ ਕਰਦੀ।
ਠੀਕ ਹੈ ਜੀ। ਹੁਣ ਤੁਸੀਂ ਕੀ ਤਿਆਰ ਕਰ ਰਹੇ ਹੋ ਜੀ ਇਹ?
ਇਹ ਫਰਾਕ ਸੂਟ ਜੀ।
ਠੀਕ ਹੈ ਜੀ। ਉਹ ਜਿਹੜਾ ਤੁਹਾਡਾ ਕੰਮ ਤਿਆਰ ਕੀਤਾ ਉਹ ਵੀ ਦਿਖਾ ਦਿਓ ਨਾ, ਕੀ ਕੀ ਤਿਆਰ ਕਰਦੇ ਹੋ।
ਇਹ ਜੀ ਹੈਗੇ ਫੋਟੋ ਟਾਈਪ ਬਣਾਇਆ ਰੁਮਾਲ ਜੀ। ਫਰੇਮ ਹਾਂਜੀ।
ਫਿੰਗਰ ਮਿਲਟ ਹੈ ਨਾ ਜੀ? ਇਹ ਖੇਤੀ ਵਿਰਾਸਤ ਮਿਸ਼ਨ ਲਈ ਤੁਸੀਂ ਤਿਆਰ ਕਰ ਰਹੇ ਹੋ ਨਾ?
ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਸੂਟ ਦੇ ਡਿਜ਼ਾਈਨ ਆ ਜੀ।
ਜਿਵੇਂ ਅੱਜ ਕੱਲ੍ਹ ਬੁਟੀਕ ਵਾਲੇ ਸੂਟ ਬਹੁਤ ਕੁੜੀਆਂ ਪਾਉਂਦੀਆਂ ਹੈ ਨਾ ਜੀ, ਬੁਟੀਕ ਤੋਂ ਵੀ ਕੰਮ ਆਉਂਦਾ ਤੁਹਾਨੂੰ ਜਾਂ ਸਿੱਧਾ ਹੀ ਗਾਹਕ ਦਾ ਆਉਂਦਾ ਕੰਮ?
ਹਾਂਜੀ। ਨਹੀਂ ਜੀ, ਇੱਥੇ ਪਿੰਡਾਂ ਦੇ ਕਰ। ਹਾਂਜੀ।
ਪਿੰਡਾਂ ਦੇ ਆਉਂਦਾ ਹੈਗਾ ਨਾ। ਬਹੁਤ ਸੋਹਣਾ ਕਢਾਈ ਕੀਤੀ ਹੈ ਜੀ। ਜੇ ਕਿਸੇ ਨੇ ਮੰਨ ਲਓ ਤਿਆਰ ਕਰਵਾਉਣਾ ਦੂਰੋਂ, ਕਿਸੇ ਨੇ ਕਢਾਈ ਕਰਵਾਉਣੀ ਹੈ ਨਾ, ਭੇਜ ਵੀ ਦਿੰਦੇ ਹੋ ਕੋਰੀਅਰ ਰਾਹੀਂ, ਜਾਂ ਕਿਸੇ ਨੇ ਤਿਆਰ ਕਰਵਾਉਣਾ ਵੀ ਕੱਪੜਾ ਵੀ ਤੁਸੀਂ ਲੈ ਲਓ, ਇੱਦਾਂ ਵੀ ਹੋ ਜਾਂਦਾ, ਜਾਂ ਕੱਪੜਾ ਤੁਹਾਨੂੰ ਉਹਨਾਂ ਦੇ?
ਹਾਂਜੀ। ਕੱਪੜਾ ਆਪਦਾ ਲਿਆ ਕੇ ਦਿੰਦੇ ਆ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਜਿਹੜਾ ਇੱਕ ਸੂਟ ਹੈਗਾ ਜੀ, ਕਿੰਨੇ ਟਾਈਮ 'ਚ ਤਿਆਰ ਕਰ ਦਿੰਦੇ ਹੋ ਕਢਾਈ ਕਰਕੇ ਤੁਸੀਂ?
ਸੂਟ ਤੇ ਜੀ ਲੱਗੇ ਰਹੀਏ ਤਾਂ ਫਿਰ ਤਾਂ ਇੱਕ ਦਿਹਾੜੀ 'ਚ ਹੋ ਜਾਂਦਾ, ਨਾ ਲੱਗੇ ਫਿਰ ਟਾਈਮ ਲੱਗ ਜਾਂਦਾ।
ਠੀਕ ਹੈ ਜੀ। ਪਰਿਵਾਰ ਦੀ ਕਿਵੇਂ ਦੀ ਸਪੋਰਟ ਹੈਗੀ ਜੀ ਇਸ ਕੰਮ ਨੂੰ ਲੈ ਕੇ?
ਠੀਕ ਆ ਜੀ।
ਵਧੀਆ ਸਪੋਰਟ ਕਰਦੇ ਆ ਪਰਿਵਾਰ?
ਹਾਂਜੀ ਹਾਂਜੀ।
ਠੀਕ, ਧੰਨਵਾਦ। ਕੋਈ ਇੱਕ ਮਿੰਟ। ਮਾਤਾ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਂ ਸੁਖਜੀਤ ਕੌਰ ਹੈ ਜੀ।
ਤੇ ਕਿੰਨੇ ਸਮੇਂ ਤੋਂ ਜਿਹੜਾ ਇਹ ਬੁਣਾਈ ਦਾ ਕੰਮ ਕਰਦੇ ਹੋ ਜੀ ਖੱਡੀ ਤੇ?
ਵੀਰ ਜੀ, 20 ਸਾਲ ਤਾਂ ਹੋਈ।
20 ਸਾਲ ਹੋ ਗਏ ਜੀ।
ਹਾਂਜੀ।
ਫਿਰ ਬਚਪਨ 'ਚ ਹੀ ਸਿੱਖਿਆ ਸੀ ਤੁਸੀਂ ਇਹ?
ਹਾਂਜੀ ਹਾਂਜੀ।
ਪੇਕੇ ਪਿੰਡ ਤੋਂ ਜੀ?
ਹਾਂਜੀ।
ਹੁਣ ਫਿਰ ਕਿੰਨਾ ਸਮਾਂ ਡੇਲੀ ਇਸ ਕੰਮ 'ਤੇ ਲਾਉਂਦੇ ਹੋ ਜੀ?
ਇਹ ਵੀਰੇ ਟਾਈਮ ਲੱਗ ਜੇ ਤਾਂ 2 ਘੰਟੇ ਵੀ ਲਾ ਲੈਂਦੇ, 3 ਵੀ।
ਅੱਛਾ ਜੀ।
ਹਾਂਜੀ, ਜੇ ਮਿਸਤਰੀ ਘਰੇ ਹੁੰਦੇ ਫਿਰ ਲੱਗਦੇ ਵੀ ਨਹੀਂ।
ਅੱਛਾ ਜੀ।
ਹਾਂਜੀ।
ਜਿਵੇਂ ਹੁਣ ਇਹ ਚੀਜ਼ਾਂ ਤੁਸੀਂ ਤਿਆਰ ਕਰਦੇ ਹੋ ਹੈ ਨਾ, ਤੌਲੀਏ, ਖੇਸ ਜੋ ਵੀ ਸਮਾਨ ਕਰਦੇ ਹੋ, ਇਹ ਫਿਰ ਅੱਗੇ ਵੇਚਦੇ ਕਿਵੇਂ ਹੋ ਤੁਸੀਂ?
ਹਾਂਜੀ। ਇਹ ਵੀਰ ਜੀ ਮੈਡਮ ਲੈ ਕੇ ਜਾਂਦੇ।
ਮੈਡਮ ਰੂਪ ਸੀ ਜੀ।
ਹਾਂਜੀ, ਉਹ ਹੀ ਦੇ ਕੇ ਜਾਂਦੇ ਸਮਾਨ ਸਾਨੂੰ ਬਣਾਉਣ ਵਾਸਤੇ।
ਠੀਕ ਹੈ ਜੀ।
ਹਾਂਜੀ।
ਅਤੇ ਵਧੀਆ ਇਹਦੇ ਤੋਂ ਕਮਾਈ ਵੀ ਹੋ ਰਹੀ ਹੈ ਜੀ ਕੰਮ ਤੋਂ?
ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਹੁਣ ਤੁਸੀਂ ਕੀ ਤਿਆਰ ਕਰ ਰਹੇ ਹੋ ਜੀ?
ਤੌਲੀਏ ਵੀ।
ਤੌਲੀਏ ਹੈ ਨਾ ਜੀ।
ਹਾਂਜੀ।